ਕਾਨਫਰੰਸ ਹੈ ਉਹਦੀ ਸ਼ੁਰੂਆਤ ਮੈਂ ਸਾਹਿਬਾਂ ਦੇ ਜੋ ਅਦੁੱਤੀ ਮੁਖਾਰਬੇੰ ਤੋਂ ਨਿਕਲੇ ਹੋਏ ਬੋਲ ਨੇ ਉਹਨਾਂ ਤੋਂ ਸ਼ੁਰੂ ਕਰਨ ਜਾ ਰਹੇ ਹਾਂ ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ ਏਕ ਨੂਰ ਤੇ ਸਭ जग ਉਪਜਿਆ ਕੌਨ ਭਲੇ ਕੋ ਮੰਦੇ ਅੱਜ ਸਾਡੇ ਲਈ ਇੱਕ ਬਹੁਤ ਵੱਡਾ ਦਿਨ ਹੈ ਕਿ ਜਿਹੜੀ ਆਉਣ ਵਾਲੀ ਕੱਲ ਨੂੰ 26 ਤਰੀਕ ਨਵੰਬਰ ਦਾ ਮਹੀਨਾ ਜੋ ਇਹ ਚੱਲ ਰਿਹਾ ਹੈ 2024 ਅਸੀਂ ਇੱਕ ਬਹੁਤ ਹੀ ਅਹਿਮ ਸ਼ੁਕਰਾਨਾ ਯਾਤਰਾ ਕਰਨ ਜਾ ਰਹੇ ਹਾਂ ਇਹ ਜਿਹੜੀ ਸ਼ੁਕਰਾਨਾ ਯਾਤਰਾ ਹੈ ਇਹ ਸਾਡੇ ਪਾਵਨ ਸਥਾਨ ਕਾਲੀ ਮਾਤਾ ਮੰਦਿਰ ਪਟਿਆਲੇ ਤੋਂ ਸਵੇਰੇ ਸਹੀ 8:30 ਵਜੇ ਸਾਡੇ ਸਾਰੇ ਜਿਹੜੇ ਕਾਰਜਕਰਤਾ ਨੇ ਵਲੰਟੀਅਰ ਨੇ ਉਹਨਾਂ ਨੇ ਇਕੱਠੇ ਹੋਣਾ ਔਰ 9 ਵਜੇ ਅਸੀਂ ਰਾਈਟ ਟਾਈਮ ਉੱਥੋਂ ਸਟਾਰਟ ਕਰਨੀ ਹੈ ਇਹ ਸ਼ੁਕਰਾਨਾ ਯਾਤਰਾ ਜਿਹੜੀ ਇਹ ਜਿਹੜੀ ਵੱਖ-ਵੱਖ ਪੜਾਵਾਂ ਦੇ ਵਿੱਚ ਦੀ ਹੁੰਦੀ ਹੋਈ ਪਟਿਆਲੇ ਤੋਂ ਚੱਲਦੀ ਹੋਈ ਸਰੰਦ ਸਰੰਦ ਤੋਂ ਹੁੰਦੀ ਹੋਈ ਮੰਡੀ ਗੋਬਿੰਦਗੜ੍ਹ ਖੰਨਾ ਦਰਾਹਾ ਇਸ ਤਰ੍ਹਾਂ ਨਾਲ ਇਹ ਦੁਤਿਆਣਾ ਫਿਰ ਲਾਡੋਵਾਲ ਟੋਲ ਟੈਕਸ ਤੇ ਹੁੰਦੀ ਹੋਈ ਫਲੌਰ ਫਗਵਾੜਾ ਜਲੰਧਰ ਤੇ ਕਰਤਾਰਪੁਰ ਸਾਹਿਬ ਹੁੰਦੇ ਹੋਏ ਇਹ ਜਿਹੜੀ ਯਾਤਰਾ ਇਹ ਪਾਵਨ ਪਵਿੱਤਰ ਸਥਾਨ ਸੱਚਕੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਅਸੀਂ ਜਾ ਕੇ ਗੁਰੂ ਸਾਹਿਬ ਦੇ ਚਰਨਾਂ 'ਚ ਸੀਸ ਧਵਾਵਾਂਗੇ ਉੱਥੇ ਮੱਥਾ ਟੇਕਾਂਗੇ ਉਸ ਤੋਂ ਬਾਅਦ ਜੋ ਅਸੀਂ ਫਿਰ ਪਾਵਨ ਸਥਾਨ ਦਰਗਿਆਣਾ ਮੰਦਿਰ ਵਿਖੇ ਨਾਤਮਸਟਕ ਹੋਵਾਂਗੇ ਮੱਥਾ ਟੇਕਾਂਗੇ ਉਸ ਤੋਂ ਬਾਅਦ ਜੋ ਅਸੀਂ ਫਿਰ ਭਗਵਾਨ ਵਾਲਮੀਕੀ ਜੀ ਦਾ ਸਥਾਨ RAM TIRATH VIKHE ਉੱਥੇ ਮੱਥਾ ਟੇਕਾਂਗੇ ਨਾਤਮਸਟਕ ਹੋਵਾਂਗੇ ਇਹ ਜਿਹੜੀ ਸ਼ੁਕਰਾਨਾ ਯਾਤਰਾ ਕੀਤੀ ਜਾ ਰਹੀ ਹੈ ਇਹਦਾ ਮੁੱਖ ਕਾਰਨ ਹੈ ਕਿ ਜੋ ਦੋ ਬਹੁਤ ਵੱਡੀਆਂ ਉਪਲਬਧੀਆਂ ਜੋ ਕੇ ਹੋਈਆਂ ਨੇ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਅੰਦਰ ਜੋ ਹੋਈਆਂ ਜਿਹਦੇ ਵਿੱਚ ਸਭ ਤੋਂ ਵੱਡੀ ਉਪਲਬਧੀ ਜਿਹੜੀ ਅਸੀਂ ਗਿਣਦੇ ਆ ਉਹ ਇਹ ਹੈ ਕਿ ਸਾਡੇ ਜੋ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਇਸ ਸਮੇਂ ਪਾਰਟੀ ਹਾਈ ਕਮਾਂਡ ਨੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਔਰ ਜੋ ਸਾਡੇ ਦੋ ਪ੍ਰਧਾਨ ਨਿਯੁਕਤ ਕੀਤੇ ਨੇ ਜਿਹਦੇ ਚ ਪਾਰਟੀ ਦੇ ਪ੍ਰਧਾਨ ਵਿੱਚੋਂ ਸਾਡੇ ਸਤਕਾਰਯੋਗ ਸ਼੍ਰੀ ਅਮਨ ਅਰੋੜਾ ਜੀ ਨੂੰ ਨਿਯੁਕਤ ਕੀਤਾ ਗਿਆ ਹੈ ਔਰ ਪਾਰਟੀ ਦੇ ਵਰਕਿੰਗ ਪ੍ਰੈਜ਼ੀਡੈਂਟ ਦੀ ਤੌਰ ਤੇ ਸ਼੍ਰੀ ਅਮਨ শেੜ ਸਿੰਘ ਸ਼ੈਰੀ ਕਲਸੀ ਜੀ ਨੂੰ ਨਿਯੁਕਤ ਕੀਤਾ ਹੈ ਤੇ ਉਹਨਾਂ ਨੇ ਵਲੰਟੀਅਰਾਂ ਦੇ ਵਿੱਚ ਉਤਸ਼ਾਹ ਨੂੰ ਦੇਖਦੇ ਹੋਏ ਵਲੰਟੀਅਰਾਂ ਨੇ ਇਹ ਫਿਰ ਫੈਸਲਾ ਕੀਤਾ ਕਿ ਆਪਾਂ ਇਕੱਠੇ ਹੋ ਕੇ ਇੱਕ ਤਾਂ ਸ਼ੁਕਰਾਨਾ ਕਰਕੇ ਆਣੇ ਦੂਸਰਾ ਇਹਦਾ ਬਹੁਤ ਵੱਡਾ ਸ਼ੁਕਰਾਨਾ ਕਰਨ ਦਾ ਕਾਰਨ ਇਹ ਵੀ ਹੈ ਕਿ ਜੋ ਤੁਸੀਂ ਦੇਖਿਆ ਹੋਣਾ ਕਿ ਪੰਜਾਬ ਦੇ ਅੰਦਰ ਚਾਰ ਬਾਈ ਇਲੈਕਸ਼ਨ ਹੋਈਆਂ ਸਿਗੀਆਂ ਜੀਦੇ ਵਿੱਚੋਂ ਡੇਰਾ ਬਾਬਾ ਨਾਨਕ ਵਿਖੇ ਹੋਈ ਸੀ ਤੇ ਚੱਬੇਵਾਲ ਵਿਖੇ ਹੋਈ ਸੀਗੀ ਤੇ ਨਾਲ ਬਰਨਾਲਾ ਵਿਖੇ ਹੋਈ ਸੀ ਤੇ ਨਾਲ ਇੱਕ ਜਿਹੜੀ ਇਲੈਕਸ਼ਨ ਹੋਈ ਸੀ ਗੱਦੜਵਾਹ ਵਿਖੇ ਹੋਈ ਸੀ ਇਹਦੇ ਵਿੱਚੋਂ ਆਮ ਆਦਮੀ ਪਾਰਟੀ ਨੂੰ ਬੜੀ ਭਾਰੀ ਬਹੁਮਤ ਦੇ ਵਿੱਚ ਅਸੀਂ ਚਾਰਾਂ ਤੋਂ ਜਿਹੜੀਆਂ ਤਿੰਨ ਸੀਟਾਂ ਨੇ ਉਹ ਜਿੱਤੇ ਆ ਤੇ ਜਿਹਦੇ ਜਿਹਦੇ ਵੱਜੋਂ ਅਸੀਂ ਉਸ ਸੱਚੇ ਪਾਤਸ਼ਾਹ ਕਾਲਪੁਰਖ ਦਾ ਸ਼ੁਕਰਾਨਾ ਕਰਨਾ ਚਾਹੁੰਦੇ ਆਂ ਔਰ ਜਿੱਥੇ ਮੈਂ ਪਰਮਾਤਮਾ ਦਾ ਸੀ ਸ਼ੁਕਰਾਨਾ ਕਰਨ ਲਈ ਜਾਣਾ ਉੱਥੇ ਮੈਂ ਹੱਥ ਜੋੜ ਕੇ ਨਿਮਰਤਾ ਸਹਿਤ ਪੂਰੇ ਪੰਜਾਬ ਵਾਸੀਆਂ ਦਾ ਪੰਜਾਬੀਆਂ ਦਾ ਵੀ ਸ਼ੁਕਰਾਨਾ ਕਰਦਾ ਹਾਂ ਕਿਉਂਕਿ ਸੰਗਤ ਹੁੰਦੀ ਹੈ ਜਿਹੜੀ ਉਹ ਗੁਰੂ ਦਾ ਰੂਪ ਹੁੰਦੀ ਹੈ ਤੇ ਸੰਗਤ ਨਹੀਂ ਹੈ ਕਿਰਪਾ ਕੀਤੀ ਹੈ ਕਿ ਜਿਹੜੀ ਐਡੀ ਵੱਡੀ ਬਹੁਮਤ ਦੇ ਵਿੱਚ ਆਮ ਆਦਮੀ ਪਾਰਟੀ ਦੇ ਜੋ ਪਿਛਲੇ ਕੀਤੇ ਕੰਮਾਂ ਨੂੰ ਦੇਖਦੇ ਹੋਏ ਪੌਣੇ 3 ਸਾਲ ਦੀ ਜੋ ਸਰਕਾਰ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਚੱਲ ਰਹੀ ਹੈ ਉਸ ਦੇ ਕੀਤੇ ਕੰਮਾਂ ਨੂੰ ਦੇਖਦੇ ਹੋਏ ਲੋਕਾਂ ਨੇ ਇਹ ਬਹੁਤ ਵੱਡਾ ਫਤਵਾ ਜਾਰੀ ਕੀਤਾ ਔਰ ਜਿਹੜੇ ਜਿਹੜੇ ਲੋਕ ਹੰਕਾਰ ਕਰਦੇ ਸੀ ਜਿਹੜੇ ਲੋਕ ਸੋਚਦੇ ਸੀ ਕਿ ਖੌਰੇ ਸਿਆਸਤ ਦਾ ਸੂਰਜ ਸਾਡੇ ਘਰਾਂ ਚੋਂ ਚੜੂਗਾ ਉਹ ਲੋਕ ਉਹਨਾਂ ਨੂੰ ਸੰਗਤ ਨੇ ਇਹ ਦੱਸ ਦਿੱਤਾ ਕਿ ਨਹੀਂ ਇਸ ਤਰ੍ਹਾਂ ਦਾ ਕੁਝ ਨਹੀਂ ਆਮ ਘਰਾਂ ਦੇ ਧੀਆਂ ਪੁੱਤ ਵੀ ਇਸ ਕੁਰਸੀਆਂ ਦੇ ਉੱਤੇ ਆ ਕੇ ਬੈਠ ਸਕਦੇ ਨੇ ਸੋ ਬਹੁਤ ਵੱਡੀ ਭਾਰੀ ਬਹੁਮਤ ਦੇ ਨਾਲ ਜਿਹੜੀ ਇਹ ਜਿੱਤ ਹੋਈ ਹੈ ਤੇ ਸਾਡੇ ਜਿਹੜੇ ਸਤਕਾਰਯੋਗ ਸ਼੍ਰੀ ਅਮਨ ਰੋੜਾ ਜੀ ਤੇ ਅਮਨ ਸ਼ੇਰ ਸਿੰਘ ਸ਼ੈਰੀਕਲਸੀ ਜੀ ਨੂੰ ਜੋ ਐਡੀ ਵੱਡੀ ਨਿਯੁਕਤੀਆਂ ਮਿਲੀਆਂ ਉਹਦੇ ਸਬੰਧ ਵਿੱਚ ਸ਼ੁਕਰਾਨਾ ਯਾਤਰਾ ਜਿਹੜੀ ਇਹ ਕੱਢੀ ਜਾ ਰਹੀ ਹੈ ਵਲੰਟੀਅਰਾਂ 'ਚ ਬਹੁਤ ਵੱਡਾ ਉਤਸ਼ਾਹ ਹੈ ਔਰ ਮੈਂ ਮੀਡੀਆ ਦੇ ਮਾਧਿਅਮ ਦੇ ਨਾਲ ਇਹ ਵੀ ਬੇਨਤੀ ਕਰਨੀ ਚਾਹੁੰਦਾ ਦੇ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਇਸ ਸ਼ੁਕਰਾਨਾ ਯਾਤਰਾ ਦੇ ਵਿੱਚ ਆਪਣੀ ਹਾਜ਼ਰੀ ਭਰ ਕੇ ਆਓ ਆਪਾਂ ਰਲ ਮਿਲ ਕੇ ਸਭ ਜਾ ਕੇ ਆਪਣੇ ਗੁਰੂ ਮਹਾਰਾਜ ਦਾ ਉੱਥੇ ਸਾਰੇ ਜਣੇ ਧੰਨਵਾਦ ਵੀ ਕਰਕੇ ਆਈਏ ਬਹੁਤ ਬਹੁਤ ਧੰਨਵਾਦ ਜੀ ਇੱਕ ਦਿਨ ਦੀ ਹੋਏਗੀ ਤਾਂ ਕਾਲੂ ਗੁਰੂ ਜੀ ਕੇ ਖਤਮ ਹੋ ਜੇ ਹੋਰ ਇੱਕ ਦਿਨ ਦੀ ਇੱਕ ਦਿਨ ਚ ਅਸੀਂ ਸਵੇਰੇ 9 ਵਜੇ ਸਟਾਰਟ ਕਰਨੀ ਹੈ ਰਾਈਟ ਟਾਈਮ ਤੇ ਅੇ ਸ਼ਾਮ ਨੂੰ ਅਸੀਂ ਇਹ ਕੋਸ਼ਿਸ਼ ਕਰਾਂਗੇ ਕਿ 7 ਵਜੇ ਤੋਂ ਪਹਿਲਾਂ-ਪਹਿਲਾਂ ਅਸੀਂ ਜਿਹੜੀ ਇਹ ਯਾਤਰਾ ਹੈ ਇਹ ਆਪਣੀ ਸੰਪੰਨ ਕਰ ਲਈਏ ਸੌਂਸਰ ਦੇ ਵਿੱਚ ਸਿਰਫ ਵੋਲੰਟੀਅਰਸ ਹੋਣਗੇ ਤੇ ਸੀਨੀਅਰ ਇੰਡਸਟਰੀ ਦੇ ਰਿਕਰਡ ਪਹੁੰਚੂਗੀ ਆਵਾਜ਼ ਪਾੜਦੀ ਸਾਰੇ ਜਿਹੜੇ ਇਸਦੀ ਆਪੇ ਬਿਲਕੁਲ ਵੱਖ-ਵੱਖ ਪੜਾਵਾਂ ਦੇ ਉੱਤੇ ਸਾਡੇ ਸਾਰੇ ਜਿਹੜੇ ਸੀਨੀਅਰ ਲੀਡਰਸ਼ਿਪ ਹੈ ਉਹ ਉੱਥੇ ਹੋਊਗੀ ਔਰ ਇਹ ਜਿਹੜੀ ਯਾਤਰਾ ਹੈ ਇਸ ਯਾਤਰਾ ਦੇ ਵਿੱਚ ਸਾਰੇ ਆਪੋ ਆਪਣੀ ਜ਼ਿੰਮੇਵਾਰੀ ਹੈ ਉਹ ਜਿਹੜੀ ਵਾਖੂਬੀ ਨਿਭਾਣੇ ਦੇਖੋ ਪਾਰਟੀ ਹਾਈ ਕਮਾਂਡ ਦਾ ਤਾਂ ਸਦਾ ਹੀ ਅਸ਼ੀਰਵਾਦ ਹੈ ਤੇ ਨਰੋਲ ਇਹ ਜਿਹੜੀ ਪੰਜਾਬ ਦੇ ਸਾਡੇ ਵਲੰਟੀਅਰ ਨੇ ਉਹਨਾਂ ਦੇ ਵਿੱਚ ਉਤਸ਼ਾਹ ਹੈ ਤੇ ਉਹ ਯਾਤਰਾ ਕਰ ਰਹੇ ਨੇ ਬਿਲਕੁਲ ਅਗਰ ਸੀਐਮ ਸਾਹਿਬ ਕੋ ਸਮਾਂ ਹੋਊਗਾ ਤਾਂ 100% ਸੀਐਮ ਸਾਹਿਬ ਆ ਕੇ ਉੱਥੇ ਹਾਜ਼ਰੀ ਲਗਵਾਉਣਗੇ ਕਿਉਂਕਿ ਵੱਖ-ਵੱਖ ਕੰਮਾਂ ਦੇ ਵਿੱਚ ਇਸ ਸਮੇਂ ਸੀਐਮ ਸਾਹਿਬ ਜਿੰਨੇ ਮਸ਼ਰੂਫ ਨੇ ਤਾਂ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਹੈ ਸਮਾਂ ਦੇ ਕੇ ਸੀਐਮ ਸਾਹਿਬ ਜ਼ਰੂਰ ਹਾਜ਼ਰੀ ਪੜਨਗੇ ਠੀਕ ਹੈ ਧੰਨਵਾਦ